ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਗਸ਼ਤ ਪਾਰਟੀਆਂ ਅਲਰਟ ਕੀਤੀਆਂ ਗਈਆਂ ਸਾਰੀਆਂ ਔਰ ਉਹਨਾਂ ਦੀਆਂ ਹਦਾਇਤਾਂ ਮੁ- ਮੁਤਾਬਕ ਹੀ ਐਸਐਚਓ ਸਲੇਮ ਟਾਬਰੀ ਵੱਲੋਂ ਦੋ ਵਿਅਕਤੀ ਕਾਬੂ ਕੀਤੇ ਗਏ। ਇਹਨਾਂ ਦੇ ਅੰਕੁਸ਼ ਕੁਮਾਰ ਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਆਰਮ ਐਕਟ ਦਾ ਦਰਜ ਹੈ ਦੋ ਹਜ਼ਾਰ ਤੇਈ ਦਾ, ਡਿਵੀਜ਼ਨ ਨੰਬਰ ਤਿੰਨ ਦੇ ਵਿੱਚ।
ਟਾਰਗੇਟ ਵੀ ਬਣਾਉਂਦੇ ਸੀਗੇ ਰਾਹਗੀਰਾਂ ਨੂੰ?
ਉਹ ਨਹੀਂ, ਉਹ ਅਜੇ ਪੈਂਡਿੰਗ ਹੀ ਪੁੱਛ ਕੇ ਬੜੀ ਸਿਰਫ ਚੋਰੀ ਕਰ ਰਹੇ ਸੀ, ਵਹੀਕਲ ਚੋਰੀ ਕਰਕੇ ਤੇ ਉਹਨੂੰ ਅੱਗੇ ਵੇਚਦੇ ਵਿੱਚੋਂ ਦੀ ਕਰਦੇ ਤਿਆਰੀ ਹੈ। ਅਜੇ ਤੱਕ ਚਾਰ ਵਹੀਕਲ ਸਾਨੂੰ ਬਰਾਮਦ ਹੋਏ ਚੋਰੀ ਦੇ, ਬਾਕੀ ਅਸੀਂ ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਅ, ਜਿਹੜੇ ਹੋਰ ਉਮੀਦ ਹੈ ਵੀ ਹੋਰ ਵਹੀਕਲ ਮਿਲਦੀ ਮਿਲਦੀ।
ਰੇਲਵੇ ਸਟੇਸ਼ਨ ਸਭ ਤੋਂ ਮੁੱਖ ਮੰਨਿਆ ਜਾਂਦਾ ਵਾ ਲੁਧਿਆਣੇ ਦਾ, ਹਨਾ? ਤੇ ਉਸ ਨੂੰ ਲੈ ਕੇ ਕੋਈ ਅ, ਚੌ- ਚੌਕਸੀ ਕਿਸ ਤਰ੍ਹਾਂ ਵਧਾਈ ਜਾਂਦੀ?
ਨਹੀਂ, ਸਾਰੇ ਹੀ ਗਸ਼ਤ ਰੇਲਵੇ ਸਟੇਸ਼ਨ ਦੀ ਵੀ ਹੈ, ਵੈਸੇ ਵੀ ਸਾਰੀ ਜਿਹੜੀ ਜਿਹੜੇ ਬਾਜ਼ਾਰ ਪੀੜੇ ਬਾਜ਼ਾਰ ਵਾਲੀ ਜਗ੍ਹਾ ਹੈ ਜਾਂ ਜਿੱਥੇ ਕੋਈ ਉਮੀਦ ਹੁੰਦੀ ਹੈ ਸਾਨੂੰ ਵੀ ਇੱਥੇ ਕੋਈ ਵਾਰਦਾਤਾਂ ਹੋਣਗੀਆਂ, ਉਸ ਏਰੀਏ 'ਚ ਗਸ਼ਤ ਵਧਾਈ ਗਈ ਪਹਿਲਾਂ ਹੀ।
ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਪੁਲਿਸ ਨੇ ਸਨੈਚਰ ਗਰੋਹ ਨੂੰ ਗ੍ਰਿਫਤਾਰ ਕੀਤਾ ਵਾ। ਅ, ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਅ, ਗੱਲਬਾਤ ਕਰਦੇ ਉਹਨਾਂ ਨਾਲ। ਅ, ਸਰ, ਕਿਸ ਤਰ੍ਹਾਂ ਅ, ਆਰੋਪੀ ਕਿੱਥੇ ਸੀਗੇ, ਅ, ਕਿੱਦਾਂ ਚੋਰੀ ਕਰਦੇ ਸੀਗੇ, ਇਹ ਕੀ ਬੈਕਗ੍ਰਾਉਂਡ ਹੈ ਸਾਰਾ?
ਜੋ ਸੀਪੀ ਸਾਹਿਬ ਦੀ ਹਦਾਇਤਾਂ ਤੇ ਗਸ਼ਤ ਪਾਰਟੀਆਂ ਅਲਰਟ ਕੀਤੀਆਂ ਗਈਆਂ ਸਾਰੀਆਂ ਔਰ ਉਹਨਾਂ ਦੀਆਂ ਹਦਾਇਤਾਂ ਮੁ- ਮੁਤਾਬਕ ਹੀ ਐਸਐਚਓ ਸਲੇਮ ਟਾਬਰੀ ਵੱਲੋਂ ਦੋ ਵਿਅਕਤੀ ਕਾਬੂ ਕੀਤੇ ਗਏ ਤੇ ਇਹਨਾਂ ਦੇ ਕੋਲੋਂ, ਦੋਨਾਂ ਦੇ ਕੋਲੋਂ ਚਾਰ ਵਹੀਕਲ ਚੋਰੀ ਦੇ ਬਰਾਮਦ ਹੋਏ, ਜਿਹਦੇ ਵਿੱਚ ਦੋ ਐਕਟਿਵਾ ਸ- ਸਕੂਟਰੀਆਂ ਨੇ ਤੇ ਦੋ ਮੋਟਰਸਾਈਕਲ ਨੇ।
ਜੀ।
ਔਰ ਇਹ ਇਨਫੋਰਮੇਸ਼ਨ ਦੇ ਆਧਾਰ ਤੇ ਦਾਣਾ ਮੰਡੀ ਕੋਲੋਂ ਉਹਨੂੰ ਸਲੇਮ ਟਾਬਰੀ ਫੜਿਆ ਗਿਆ ਹੈ। ਤੇ ਇੱਕ ਦੇ ਵਿੱਚ ਇਹਨਾਂ ਦੇ ਅੰਕੁਸ਼ ਕੁਮਾਰ ਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਆਰਮ ਐਕਟ ਦਾ ਦਰਜ ਹੈ ਦੋ ਹਜ਼ਾਰ ਤੇਈ ਦਾ, ਡਿਵੀਜ਼ਨ ਨੰਬਰ ਤਿੰਨ ਦੇ ਵਿੱਚ।
ਅੱਛਾ, ਇਹ ਕਿਸੇ ਨੂੰ ਟਾਰਗੇਟ ਵੀ ਬਣਾਉਂਦੇ ਸੀਗੇ ਰਾਹਗੀਰਾਂ ਨੂੰ?
ਉਹ ਨਹੀਂ, ਉਹ ਅਜੇ ਪੈਂਡਿੰਗ ਹੀ ਪੁੱਛ ਕੇ ਬੜੀ ਸਿਰਫ ਚੋਰੀ ਕਰ ਰਹੇ ਸੀ, ਵਹੀਕਲ ਚੋਰੀ ਕਰਕੇ ਤੇ ਉਹਨੂੰ ਅੱਗੇ ਵੇਚਦੇ ਵਿੱਚੋਂ ਦੀ ਕਰਦੇ ਤਿਆਰੀ ਹੈ।
ਹਮ, ਕਿੰਨੀ ਕੁ ਵਹੀਕਲ ਆ ਚੋਰੀ ਕਰ ਚੁੱਕੇ ਸੀਗੇ ਤੇ ਕਿੰਨੇ ਕੁ ਵਹੀਕਲ ਹਾਸਲ ਹੋਏ ਪੁਲਿਸ ਨੂੰ?
ਅਜੇ ਤੱਕ ਚਾਰ ਵਹੀਕਲ ਸਾਨੂੰ ਬਰਾਮਦ ਹੋਏ ਚੋਰੀ ਦੇ, ਬਾਕੀ ਅਸੀਂ ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਅ, ਜਿਹੜੇ ਹੋਰ ਉਮੀਦ ਹੈ ਵੀ ਹੋਰ ਵਹੀਕਲ ਮਿਲਦੀ ਮਿਲਦੀ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗਾ ਜਾਂ ਕਿੱਦਾਂ ਵੀ ਪ- ਪੜ੍ਹੇ ਲਿਖੇ ਨੇ, ਕੀ?
ਨਹੀਂ, ਇਹ ਦੋਨੇ ਅ, ਨਸ਼ੇ ਦੇ ਆਦੀ ਨੇ ਔਰ ਇੱਕ ਦੇ ਖਿਲਾਫ ਮੁਕੱਦਮਾ ਦਰਜ ਹੈ ਪਹਿਲਾਂ ਆਰਮ ਐਕਟ ਦਾ, ਅੰਕੁਸ਼ ਦੇ।
ਆਰਮਸ ਐਕਟ।
ਹਾਂਜੀ।
ਅੱਛਾ, ਇਹ ਚਿੱਟਾ ਚੁੱਟਾ ਵਗੈਰਾ ਵੀ ਵੇਚਦੇ ਨੇ ਕੁਝ ਇੱਦਾਂ?
ਨਹੀਂ, ਵੇਚਣ ਦੀ ਗੱਲ ਹੀ ਸਾਹਮਣੇ ਪੀਂਦੇ ਸੀ, ਐਡਿਕਟ ਨੇ।
ਐਡਿਕਟ ਨੇ।
ਹਾਂ, ਲੈਂਦੇ। ਬਾਕੀ ਇਹਨਾਂ ਤੋਂ ਪੁੱਛ ਗਿੱਛ ਆ ਜਾਊ ਸਾਹਮਣੇ ਤੋਂ ਵੀ ਕਿੱਥੋਂ ਲੈ ਕੇ ਪੀਂਦੇ ਸੀਗੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਇਹਨਾਂ ਦਾ ਕੋਈ ਉਸਤਾਦ ਵੀ ਹੈਗਾ ਪਿੱਛੋਂ ਦੀ ਕੋਈ ਅ, ਜਿਹੜਾ ਅ, ਇਹ ਸਭ ਕੁਝ ਇਹਨਾਂ ਨੂੰ ਸਿਖਾਉਂਦਾ ਸੀਗਾ ਇਹ ਕੁਝ ਇੱਦਾਂ?
ਨਹੀਂ ਨਹੀਂ, ਅਜੇ ਅਜੇ ਤਾਂ ਇਹ ਹੀ ਸਾਹਮਣੇ ਇਹ ਆਪ ਹੀ ਕਰ ਰਹੇ ਸੀ ਚੋਰੀ।
ਇਹ ਆਪ ਹੀ ਚੋਰੀ
ਹਾਂ, ਆਪ ਚੋਰੀ ਕਰਦੇ ਸੀ, ਨਸ਼ੇ ਦੀ ਲਤ ਪੂਰੀ ਕਰਨ ਲਈ ਚੋਰੀ ਕਰਦੇ ਸੀ।
ਠੀਕ ਹੈ ਜੀ, ਤਾਂ ਪੈਸੇ ਨੂੰ ਲੈ ਕੇ?
ਹਾਂਜੀ।
ਠੀਕ ਹੈ। ਤੇ ਹੋਰ ਵੀ ਸਰ ਇਹੋ ਜਿਹੇ ਮਾਮਲੇ ਤੁਸੀਂ ਨਾਰਥ ਵਿੱਚ ਦੇਖਦੇ ਆਉਂਦੇ ਅਸੀਂ ਅਕਸਰ ਹੀ ਕਿ ਚੋਰੀ ਜਾਂ ਵਾਰਦਾਤ ਲੱਗਦਾ ਵੱਧਦੀਆਂ ਨੇ। ਤੁਹਾਡੇ ਵੱਲੋਂ ਗਸ਼ਤ ਕਿੱਦਾਂ ਵਧਾਈ ਜਾ ਰਹੀ ਹੈ? ਰੇਲਵੇ ਸਟੇਸ਼ਨ ਸਭ ਤੋਂ ਮੁੱਖ ਮੰਨਿਆ ਜਾਂਦਾ ਵਾ ਲੁਧਿਆਣੇ ਦਾ, ਹਨਾ? ਤੇ ਉਸ ਨੂੰ ਲੈ ਕੇ ਕੋਈ ਅ, ਚੌ- ਚੌਕਸੀ ਕਿਸ ਤਰ੍ਹਾਂ ਵਧਾਈ ਜਾ ਰਹੀ ਹੈ?
ਨਹੀਂ, ਸਾਰੇ ਹੀ ਗਸ਼ਤ ਰੇਲਵੇ ਸਟੇਸ਼ਨ ਦੀ ਵੀ ਹੈ, ਵੈਸੇ ਵੀ ਸਾਰੀ ਜਿਹੜੀ ਜਿਹੜੇ ਬਾਜ਼ਾਰ ਪੀੜੇ ਬਾਜ਼ਾਰ ਵਾਲੀ ਜਗ੍ਹਾ ਹੈ ਜਾਂ ਜਿੱਥੇ ਕੋਈ ਉਮੀਦ ਹੁੰਦੀ ਹੈ ਸਾਨੂੰ ਵੀ ਇੱਥੇ ਕੋਈ ਵਾਰਦਾਤਾਂ ਹੋਣਗੀਆਂ, ਉਸ ਏਰੀਏ 'ਚ ਗਸ਼ਤ ਵਧਾਈ ਗਈ ਪਹਿਲਾਂ ਹੀ। ਤੇ ਹੁਣ ਤੱਕ ਆ ਵੀ ਫਰਕ ਹੀ ਹੈ, ਅੱਗੇ ਤੋਂ ਜ਼ਿਆਦਾ ਸ਼ਿਕਾਇਤ ਨਹੀਂ ਆ ਰਹੀ ਚੋਰੀ ਦੀ ਵਹੀਕਲ ਦੀ। ਇਹ ਅੱਗੇ ਤੋਂ ਵੀ ਕੰਟਰੋਲ ਕੀਤਾ ਜਾਊਗਾ ਸਾਰੇ ਏਰੀਏ ਵਿੱਚ ਗਸ਼ਤ।
ਇਹਨਾਂ ਰਿਮਾਂਡ।
ਲਿੱਤਾ
ਇਹ ਇਹ ਪੁਲਿਸ ਰਿਮਾਂਡ ਤੇ ਹੈ, ਇਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ, ਉਸ ਤੋਂ ਬਾਅਦ ਜੋ ਵੀ ਖੁਲਾਸੇ ਹੋਣਗੇ ਉਹ ਦੱਸਿਆ ਜਾਊਗਾ।
ਠੀਕ ਹੈ ਜੀ। ਬਿਲਕੁਲ, ਪੰਜਾਬ ਪੁਲਿਸ ਦੇ ਵੱਲੋਂ ਅੱਜ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਚੋਰ ਸਨੈਚਿੰਗ ਚੋਰ ਗਰੋਹਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ ਅ, ਚੋਰੀ ਦੀਆਂ ਵਾਰਦਾਤਾਂ ਇਹ ਅ, ਦੋ ਚੋਰ ਕਰਦੇ ਸੀਗੇ, ਨਸ਼ੇ ਦੇ ਆਦੀ ਸੀਗੇ। ਨਸ਼ਾ ਲੈਣ ਦੇ ਚੱਕਰ ਦੇ ਵਿੱਚ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੇਚਦੇ ਸੀਗੇ, ਵੇਚਣ ਤੋਂ ਬਾਅਦ ਨਸ਼ਾ ਖਰੀਦਦੇ ਸੀਗੇ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੇ ਕਾਫੀ ਆਦੀ ਸੀਗੇ, ਉਸ ਤੋਂ ਬਾਅਦ ਇਹ ਮੋਟਰਸਾਈਕਲ ਚੋਰੀ ਕਰਕੇ ਵੇਚ ਦਿੰਦੇ ਸੀਗੇ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਤੇ ਰਿਮਾਂਡ ਲਿੱਤਾ ਹੋਇਆ ਤੇ ਹੁਣ ਆਉਣ ਵਾਲੇ ਸਮੇਂ 'ਚ ਵੱਡੇ ਖੁਲਾਸੇ ਕੀਤੇ ਜਾਣਗੇ। ਜੁੜੇ ਹੋਏ Ludhiana ਵਿਦ ਨਾਲ ਸੇਵਾ ਨਾਲ ਯੂਮ ਰਿਪੋਰਟ। ਧੰਨਵਾਦ।